ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤੁਸੀਂ ਆਏ, ਅਸੀਂ ਫੁੱਲੇ ਨਾ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰੇ।
ਬਸ ਠੀਕ ਹੈ, ਠੀਕ ਹੈ।
ਸੁਖਵਿੰਦਰ ਤੈਨੂੰ ਵਧਾਈਆਂ ਨੀ, ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਸੋਹਣੇ ਦੇ ਸਰਦਾਰਾਂ ਨੂੰ, ਸਾਡੇ ਸਾਰਿਆਂ ਵੱਲੋਂ, ਸਾਡੇ ਸਾਰਿਆਂ ਵੱਲੋਂ। ਕਲੈਪਿੰਗ ਕਰੋ ਵੀ ਸਾਰੀ ਕੁੜੀਆਂ।
ਮੌਜ ਵਾਲੇ ਪਿੱਛੇ ਹਟੋ ਬਈ।
ਬੈਠ ਕਰ ਲਈ ਮੈਂ ਵੀ ਅੱਜ।
ਹਾਂਜੀ, ਮੈਨੂੰ ਅੱਜ ਖੁਸ਼ੀ ਵੀ ਹੋ ਰਹੀ ਹੈ ਤੇ ਗਮ ਵੀ ਹੋ ਰਿਹਾ ਜਾਣ ਦਾ। ਇੰਨੇ ਪਿਆਰੇ ਪਿਆਰੇ ਬੱਚੇ ਨੇ, ਇਹਨਾਂ ਨੂੰ ਛੱਡ ਕੇ ਜਾਣਾ ਮੇਰੇ ਲਈ ਬਹੁਤ ਮੁਸ਼ਕਲ ਹੈ, ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਆਪਣੀਆਂ ਸ਼ਾਨਦਾਰ ਸੇਵਾਵਾਂ ਨਿਭਾ ਕੇ ਅੱਜ ਅਠਵੰਜਾ ਸਾਲ ਦੀ ਉਮਰ ਪੂਰੀ ਕਰਕੇ ਮੈਂ ਸੇਵਾ ਮੁਕਤ ਹੋ ਰਹੀ ਹਾਂ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਵੇਂ ਹੁਣ ਮੁਲਾਜ਼ਮ
ਮੈਸੇਜ ਮੈਂ ਇਹ ਕਹਿੰਦੀ ਹਾਂ ਵੀ ਜਿਸ ਤਰ੍ਹਾਂ ਇਹ ਮੇਰੇ ਬੱਚੇ ਕੰਮ ਕਰਦੇ ਰਹੇ ਨੇ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਕੰਮ ਕਰਦੇ ਰਹਿਣ।
ਤੁਹਾਡੀ?
ਹਾਂਜੀ, ਕੋਸ਼ਿਸ਼ ਕਰਾਂਗੇ, ਜੇ ਸਾਨੂੰ ਮੈਨੂੰ ਬੁਲਾਉਣਗੇ ਤਾਂ ਮੈਂ ਜ਼ਰੂਰ ਆਉਂਗੀ।
ਕਿੰਨੇ ਸਾਲ ਦੀ ਜੋਬ ਹੋਈ ਜੀ ਤੁਹਾਡੀ ਅੱਜ?
ਮੇਰੀ ਤੇਤੀ ਸਾਲ ਦੀ ਜੌਬ ਹੋ ਗਈ।
ਕਿੱਥੇ ਕਿੱਥੇ ਤੁਹਾਡੀ ਪੋਸਟਿੰਗ ਸੀ ਹੋਈ ਸੀ?
ਮੇਰੀ ਸਭ ਤੋਂ ਪਹਿਲੀ ਪੋਸਟਿੰਗ ਸੀ ਅਜਨਾਲਾ ਤੇ ਉਸ ਬਤੌਰ ਸੀਡੀਪੀਓ ਮੇਰੀ ਪੋਸਟਿੰਗ ਸੀ ਦੁਰਾਹਾ, ਤੇ ਹੁਣ ਇਹ ਮੇਰਾ ਥਰਡ ਟਾਈਮ ਮੈਂ ਜਿਹੜੀ ਪਾਤੜਾਂ ਜੌਬ ਕਰ ਰਹੀ ਹਾਂ।
ਸਭ ਤੋਂ ਜ਼ਿਆਦਾ ਪਿਆਰ ਕਿੱਥੇ ਮਿਲਿਆ ਤੁਹਾਨੂੰ ਸਭ ਤੋਂ?
ਅਮ ਪਿਆਰ ਮੈਨੂੰ ਹਰ ਜਗ੍ਹਾ ਮਿਲਦਾ ਰਿਹਾ ਤੇ ਸਭ ਤੋਂ ਜ਼ਿਆਦਾ ਪਿਆਰ ਮੇਰਾ ਜਿਹੜਾ ਹੈਗਾ ਹੁਣ, ਕਿਉਂਕਿ ਮੈਂ ਇੱਥੇ ਤਿੰਨ ਟਰਮਸ ਰਹਿ ਚੁੱਕੀ ਹਾਂ ਤੇ ਇੱਥੇ ਤਾਂ ਮੈਨੂੰ ਪਿਆਰ ਹਮੇਸ਼ਾ ਹੀ ਮਿਲਦਾ ਰਿਹਾ, ਤੇ ਲੋਕਾਂ ਜਿਹੜੇ ਆਮ ਜਨਤਾ ਸੀ ਉਹਨਾਂ ਦਾ ਵੀ ਤੇ ਮੇਰੀਆਂ ਵਰਕਰਸ, ਮੇਰੇ ਸਟਾਫ ਮੈਂਬਰਸ, ਸਾਰਿਆਂ ਦਾ ਮੈਨੂੰ ਬਹੁਤ ਪਿਆਰ ਮਿਲਿਆ।
ਨੂੰ ਅੱਜ ਬਹੁਤ ਵਧੀਆ ਲੱਗ ਰਿਹਾ ਜੀ ਤੇ ਦੁੱਖ ਵੀ ਹੋ ਰਿਹਾ ਜੀ ਸਾਨੂੰ ਵੀ ਸਾਡੇ ਇੰਨੇ ਪਿਆਰੇ ਮੈਡਮ। ਤੇ ਸਾਰਿਆਂ ਨਾਲੋਂ ਵਧੀਆ ਗੱਲ ਇਹ ਹੈ ਜੀ, ਇਹ ਕਰਪਸ਼ਨ ਵਾਲੇ ਮੈਡਮ ਨਹੀਂ ਹੈਗੇ ਸੀ ਜੀ ਸਾਰਿਆਂ ਨਾਲੋਂ। ਹਾਂ, ਇਹ ਕੋਈ ਇਹ ਨਹੀਂ ਜੀ ਅਸੀਂ ਮੈਡਮ ਦੇ ਮੂੰਹ ਤੇ ਕਹਿ ਰਹੇ ਹਾਂ, ਇਹ ਨ- ਨਾਲ ਖੜੇ ਨੇ। ਇਹ ਬਹੁਤ ਵਧੀਆ ਮੈਡਮ ਨੇ ਜੀ, ਨਿਰਪੱਖ ਹੋ ਕੇ ਕੰਮ ਕਰਦੇ ਰਹੇ ਜੀ।
ਹਾਂਜੀ, ਸਾਨੂੰ ਤਾਂ ਐਵੇਂ ਦੇ ਮੈਡਮ ਨਹੀਂ ਉਹ ਹੋ ਸਕਦੇ, ਮਿਲ ਸਕਦੇ ਸਾਰੇ ਵਾਸਤੇ। ਇੱਕ ਇਹਨਾਂ ਦੀ ਸਭ ਤੋਂ ਵੱਡੀ ਵਧੀਆ ਗੱਲ ਇਹੀ ਸੀ ਕਿ ਇਹ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਸੀ ਜੀ ਇਹਨਾਂ ਦਾ। ਸਾਡੇ ਸੁਪਰਵਾਈਜ਼ਰ ਮੈਡਮ ਨਾਲ, ਆਂਗਣਵਾੜੀ ਵਰਕਰ, ਹੈਲਪਰ, ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਸੀ। ਕਿਸੇ ਨਾਲ ਕੋਈ ਪੱਖਪਾਤ ਨਹੀਂ, ਕੁਛ ਨਹੀਂ ਜੀ। ਉਹਨਾਂ ਨੇ ਕੁਛ ਵੀ ਕਹਿਣਾ ਹੈ, ਸਾਡੀ ਕੋਈ ਗਲਤੀ ਹੁੰਦੀ ਸਾਨੂੰ ਕਹਿ ਦੇਣਾ, ਕੋਈ ਮੈਡਮ ਦੀ ਗਲਤੀ ਹੁੰਦੀ ਸੁਪਰਵਾਈਜ਼ਰ ਮੈਡਮ ਦੀ, ਉਹਨਾਂ ਨੂੰ ਵੀ ਕਹਿ ਦੇਣਾ। ਵੀ ਸਾਡੇ ਲਈ ਤਾਂ ਬਹੁਤ ਜ਼ਿਆਦਾ ਵਧੀਆ ਮੈਡਮ ਸੀ।
ਕਿੰਨੀ
ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਇਹਨਾਂ ਤੋਂ, ਬਹੁਤ ਜ਼ਿਆਦਾ ਕੁਝ। ਕਹਿ ਵੀ ਦਿੰਦੇ ਸੀ ਪਰ ਅ, ਖੁਸ਼ੀ ਵੀ ਅ, ਮ, ਬਹੁਤ ਉਹਦੇ ਨਾਲ ਪਿਆਰ ਨਾਲ ਵੀ ਕਹਿੰਦੇ ਸੀ ਤਾਂ ਡਾਂਟ ਡਾਂਟ ਵੀ ਦਿੰਦੇ ਤਾਂ ਸਾਨੂੰ ਬਿਲਕੁਲ ਲੱਗਦਾ ਨਹੀਂ ਸੀ ਮੈਡਮ ਨੇ ਡਾਂਟਿਆ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਚਲੋ ਚਾਹ ਪਾਣੀ ਸੀ ਜੀ ਮੈਡਮ ਨੂੰ।
ਅੱਜ ਕਿਵੇਂ ਲੱਗ?
ਅੱਜ ਜਿਹੜਾ ਸਾਨੂੰ ਬਹੁਤ ਖੁਸ਼ੀ ਵੀ ਹੋ ਰਹੀ ਹੈ ਤੇ ਇੱਕ ਬਸ ਅੰਦਰੋਂ ਉਦਾਸੀ ਵੀ ਹੈਗੀ ਕਿ ਖੁਸ਼ੀ ਇਸ ਗੱਲ ਦੀ ਹੈ ਕਿ ਉਹਨਾਂ ਨੇ ਆਪਣੀਆਂ ਜਿਹੜੀਆਂ ਸੇਵਾਵਾਂ ਨੇਗੀਆਂ ਨਿਭਾਈਆਂ ਨੇਗੀਆਂ, ਤੇ ਇੱਕ ਕਹਿੰਦੇ ਇੱਕ ਜਰਨੀ ਨੂੰ ਖਤਮ ਕਰਕੇ ਤੇ ਦੂਜੀ ਜਰਨੀ ਨੂੰ ਸਟਾਰਟ ਕੀਤਾ ਜਾਂਦਾ ਹੈਗਾ। ਤਾਂ ਇਹਨਾਂ ਦੀ ਹੁਣ ਇਹ ਦੂਜੀ ਜਰਨੀ ਸਟਾਰਟ ਹੋਏਗੀ ਇੱਕ ਅਪ ਡਿਵੀਜ਼ਨ ਦੇ ਵਿੱਚ ਜਾ ਕੇ, ਕਿ ਅੱਜ ਤੱਕ ਇਹਨਾਂ ਨੇ ਮਾਂ ਦਾ ਰੋਲ, ਇੱਕ ਸੀਡੀਪੀਓਸ ਦਾ ਰੋਲ, ਇੱਕ ਅ, ਮਤਲਬ ਪਰਿਵਾਰਿਕ ਤੌਰ ਤੇ ਵਧੀਆ ਰੋਲ ਨਿਭਾਇਆ ਹੈ। ਹੁਣੇ ਅੱਗੇ ਜਾ ਕੇ ਆਪਣਾ ਦਾਦੀ ਦਾ ਰੋਲ ਨਿਭਾਉਣਗੇ ਤੇ ਹੋਰ ਵੀ ਜਦੋਂ ਜਿਹੜੇ ਇਹਨਾਂ ਦੀ ਜਿਹੜੀ ਅਪਗ੍ਰੇਡੇਸ਼ਨ ਜਿਹੜੀ ਹੈਗੀ ਅੱਗੇ ਜਾ ਕੇ ਹੋ ਰਹੀ ਹੈ, ਇਸ ਚੀਜ਼ ਦੀ ਖੁਸ਼ੀ ਹੈ। ਔਰ ਦੁੱਖ ਇਸ ਚੀਜ਼ ਦਾ ਕਿ ਬਹੁਤ ਘੱਟ ਜਿਹੜੇ ਨੇ ਤੁਹਾਨੂੰ ਇਹੋ ਜਿਹੇ ਲੋਕ ਮਿਲਦੇ ਨੇ ਜਿਹੜੇ ਤੁਹਾਨੂੰ ਪ੍ਰੇਰਨਾ ਦਿੰਦੇ ਨੇ ਅੱਗੇ ਵਧਣ ਦੀ। ਔਰ as a officer as a officer ਇਹਨਾਂ ਨੇ ਸਾਨੂੰ ਜਥੇਬੰਦਕ ਤੌਰ ਤੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਹਮੇਸ਼ਾ ਇਹਨਾਂ ਨੇ ਸਾਨੂੰ ਲੜਨਾ ਸਿਖਾਇਆ, ਕੰਮ ਵੀ ਸਿਖਾਇਆ ਤੇ ਇਹਨਾਂ ਦਾ ਜਿਹੜਾ ਸਾਨੂੰ ਸਹਿਯੋਗ ਹੈ, ਅਸੀਂ ਉਮੀਦ ਕਰਾਂਗੇ ਕਿ ਇਸੇ ਤਰ੍ਹਾਂ ਸਾਨੂੰ ਬਣਦਾ ਰਵੇ। ਤੇ ਆਪਾਂ ਇਹਨਾਂ ਦੇ ਜਿਹੜੀ ਅੱਜ ਦਾ ਜਿਹੜਾ ਇਹ ਦਿਨ ਹੈ, ਸਾਡੇ ਲਈ ਖੁਸ਼ੀ ਦੇ ਨਾਲ ਨਾਲ ਥੋੜਾ ਜਿਹਾ ਅਹ, ਕੀ ਕਹਿੰਦੇ, ਨਮ ਅੱਖਾਂ ਵਾਲਾ ਵੀ ਹੈਗਾ।
ਬੈਠ ਕਰ।